भारत माता की जय! भारत माता की जय! ਭਾਈ ਗੁਰਪ੍ਰੀਤ ਸਿੰਘ ਮਲੂਕਾ ਜਿੰਦਾਬਾਦ! ਭਾਈ ਗੁਰਪ੍ਰੀਤ ਸਿੰਘ ਮਲੂਕਾ।
ਚੋਣ ਹੋਈ ਹੈ ਤੇ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਚਾਹੋਗੇ?
ਜੋ ਅੱਜ ਜ਼ਿਲ੍ਹਾ ਦੀ ਚੋਣ ਦੇ ਸੰਬੰਧ ਦੇ ਵਿੱਚ ਰਾਮਪੁਰਾ ਵਿਖੇ ਜਿਹੜੀ ਆ ਮੀਟਿੰਗ ਰੱਖੀ ਗਈ ਸੀ, ਇਹਦੇ 'ਚ ਸਾਡੇ ਜਿਹੜੇ ਆਰਓ ਨੇ ਜੀਵਨ ਗਰਗ ਜੀ, ਉਹ ਵਿਸ਼ੇਸ਼ ਤੌਰ 'ਤੇ ਆਏ ਸੀ। ਇਸ ਜ਼ੋਨ ਦੇ ਜਨਰਲ ਸੈਕਟਰੀ ਦਿਆਲ ਸੋਢੀ ਜੀ, ARO Kesh Mahajan ਜੀ। ਮੈਂ ਸਾਰੀ ਪਾਰਟੀ ਦੀ ਹਾਈ ਕਮਾਂਡ ਦਾ, ਸਾਰੇ ਸਤਿਕਾਰਯੋਗ ਆਗੂ ਸਾਹਿਬਾਨ ਦਾ, ਸਟੇਟ ਦੇ ਪ੍ਰੈਜ਼ੀਡੈਂਟ ਜਾਖੜ ਸਾਹਿਬ ਦਾ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ, ਸਾਡੇ ਸੰਗਠਨ ਮੰਤਰੀ ਜੋ ਬਹੁਤ ਹੀ ਇਸ ਸਟੇਟ ਵਾਸਤੇ ਮਿਹਨਤ ਕਰ ਰਹੇ ਨੇ ਸ਼੍ਰੀਨਿਵਾਸੂ ਜੀ ਦਾ, ਇਸ ਜ਼ਿਲ੍ਹੇ ਦੀ ਸਾਰੀ ਟੀਮ ਦਾ, ਸਾਰੇ ਅਹੁਦੇਦਾਰ ਸਾਹਿਬਾਨ ਦਾ, ਸਾਰੇ ਜੋ ਸਾਡੇ ਮੰਡਲ ਨੇ ਉਹਨਾਂ ਦੇ ਪ੍ਰਧਾਨ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ ਕਿ ਜੋ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਧੰਨਵਾਦ ਕਰ ਸਕਾਂ। ਔਰ ਮੈਂ ਇਹ ਵੀ ਵਿਸ਼ਵਾਸ ਦਿਵਾਉਂਦਾ ਕਿ ਹਰ ਤਰ੍ਹਾਂ ਇਸ ਜ਼ਿੰਮੇਵਾਰੀ ਨੂੰ ਪੂਰੀ ਮਿਹਨਤ, ਲਗਨ, ਇਮਾਨਦਾਰੀ ਦੇ ਨਾਲ ਬਾਖੂਬੀ ਨਿਭਾਇਆ ਜਾਏਗਾ। ਔਰ ਜੋ ਆਉਣ ਵਾਲਾ ਸਮਾਂ ਹੈ, ਚਾਹੇ ਸਾਡੇ ਲਈ ਬਹੁਤ ਚੁਣੌਤੀਆਂ ਵਾਲਾ ਹੈ, ਅਸੀਂ ਪੂਰੀ ਟੀਮ ਇਕਜੁੱਟ ਹੋ ਕੇ ਇਸ ਜ਼ਿਲ੍ਹੇ ਦੇ ਵਿੱਚ ਕੰਮ ਕਰਾਂਗੇ। ਇਸ ਜ਼ਿਲ੍ਹੇ ਦੇ ਵਿੱਚ ਜਿਹੜੇ ਸਾਡੇ ਬਠਿੰਡਾ ਰੂਰਲ ਦੇ ਵਿੱਚ ਤਿੰਨ ਹਲਕੇ ਪੈਂਦੇ ਨੇ, ਮੌੜ, ਤਲਵੰਡੀ ਤੇ ਰਾਮਪੁਰਾ। ਸਾਡੀ ਸਭ ਤੋਂ ਅਹਿਮ ਜ਼ਿੰਮੇਵਾਰੀ ਸਭ ਨੂੰ ਨਾਲ ਲੈ ਕੇ ਚੱਲਣਾ, ਜਿੱਥੇ ਹੁਣ ਵੀ ਸਾਰੇ ਅਸੀਂ ਇਕੱਠੇ ਆ, ਇਕਜੁੱਟ ਹੋ ਕੇ ਸਾਰੀ ਇਹ ਚੋਣ ਹੋਈ ਹੈ, ਤੇ ਜਿੱਥੇ ਅਸੀਂ ਜ਼ਿਲ੍ਹੇ ਦੀ ਜਥੇਬੰਦੀ ਨੂੰ ਮਜ਼ਬੂਤ ਕਰਨਾ, ਨਵੇਂ ਅਹੁਦੇਦਾਰ ਬਣਾਉਣੇ ਹੈ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਸਕਣ, ਵਿਚਰ ਸਕਣ, ਪਾਰਟੀ ਨੂੰ ਮਜ਼ਬੂਤ ਕਰ ਸਕਣ। ਔਰ ਇਸੇ ਤਰ੍ਹਾਂ ਹੀ ਅਸੀਂ ਮੰਡਲਾਂ ਦੇ ਜਿਹੜੀ ਕੋਈ ਚੋਣ ਰਹਿੰਦੀ ਹੈ ਉਹ ਪੂਰੀ ਕਰਕੇ ਪਾਰਟੀ ਨੂੰ ਬੂਥ ਲੈਵਲ 'ਤੇ ਮਜ਼ਬੂਤ ਕਰਨਾ ਔਰ ਹਰ ਬੂਥ 'ਤੇ ਅਸੀਂ ਆਪਣਾ ਪਾਰਟੀ ਨੂੰ ਮਜ਼ਬੂਤ ਕਰਕੇ ਇਸ ਜ਼ਿਲ੍ਹੇ ਦੇ ਵਿੱਚੋਂ ਪਾਰਟੀ ਦਾ ਜਿਹੜਾ ਮਜ਼ਬੂਤੀ ਵੱਲ ਲੈ ਕੇ ਜਾਣਾ ਤੇ ਸਾਡਾ ਮਿਸ਼ਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਨੂੰ ਜ਼ਰੂਰਤ ਹੈ ਇਸ ਸੂਬੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਹਰਮਨ ਪਿਆਰੀ ਸਰਕਾਰ।
2027 ਨੂੰ ਕਿਵੇਂ ਦੇਖਦੇ ਹੋ?
2027 ਦੇ ਲਈ ਪਾਰਟੀ ਬਹੁਤ ਮਿਹਨਤ ਕਰ ਰਹੀ ਹੈ, ਬਹੁਤ ਜ਼ੋਰ ਸ਼ੋਰ ਨਾਲ ਲੱਗੀ ਹੋਈ ਹੈ। 26 ਦੇ ਵਿੱਚ ਹੋਰ ਵੀ ਬਹੁਤ ਅੱਛੀਆਂ ਅੱਛੀਆਂ ਪਾਲਿਸੀਸ ਲੈ ਕੇ ਆਉਣੀਆਂ, ਬੜੀਆਂ ਪਲੈਨਿੰਗ ਹੈ ਪਾਰਟੀ ਦੀਆਂ, ਬੜੀ ਸੰਜੀਦਗੀ ਦੇ ਨਾਲ ਪਾਰਟੀ ਚੱਲ ਰਹੀ ਹੈ ਔਰ ਅੱਛੇ ਤਰੀਕੇ ਦੇ ਨਾਲ ਕਿ ਪੰਜਾਬ ਨੂੰ ਅੱਗੇ ਕਿਵੇਂ ਲਿਜਾਇਆ ਜਾ ਸਕਦਾ ਹੈ, ਪੰਜਾਬ ਦੇ ਵਿੱਚ ਖੁਸ਼ਹਾਲੀ ਕਿਵੇਂ ਲਿਆਂਦੀ ਜਾ ਸਕਦੀ ਹੈ, ਪੰਜਾਬ ਦੇ ਵਿੱਚ ਜੋ ਗੁੰਡਾ ਰਾਜ ਹੈ ਇਹਨੂੰ ਖਤਮ ਕਿਵੇਂ ਕੀਤਾ ਜਾ ਸਕਦਾ ਹੈ, ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਬੋਲਬਾਲਾ ਜਿਹਦੇ ਤੋਂ ਬੱਚਾ ਬੱਚਾ ਦੁਖੀ ਹੈ ਉਹਦਾ ਖਾਤਮਾ ਕਿਵੇਂ ਕੀਤਾ ਜਾ ਸਕਦਾ ਹੈ, ਤੇ ਜੋ ਬੇਰੁਜ਼ਗਾਰੀ ਕਰਕੇ ਨੌਜਵਾਨਾਂ ਦੇ ਵਿੱਚ ਬੇਚੈਨੀ ਹੈ ਉਹਦਾ ਕਿਵੇਂ ਖਾਤਮਾ ਕੀਤਾ ਜਾ ਸਕਦਾ। ਇਹਨਾਂ ਏਜੰਡਿਆਂ 'ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨਾ ਹੈ। ਤੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਇਹ ਚਾਹੁੰਦੇ ਵੀ ਹੈ, ਹੁਣ ਕਹਿੰਦੇ ਵੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਇਸ ਸੂਬੇ ਦੇ ਵਿੱਚ ਜਿਵੇਂ ਹਰਿਆਣੇ ਦੇ ਵਿੱਚ ਬਹੁਤ ਅੱਛੇ ਤਰੀਕੇ ਦੇ ਨਾਲ, ਦਿੱਲੀ ਦੇ ਵਿੱਚ, ਰਾਜਸਥਾਨ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਗੁਜਰਾਤ ਦੇ ਵਿੱਚ ਸਰਕਾਰ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਚੱਲ ਰਹੀ ਹੈ, ਇਹ ਸੂਬੇ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਈਏ ਔਰ ਇਸ ਸੂਬੇ ਨੂੰ ਤਰੱਕੀ, ਖੁਸ਼ਹਾਲੀ ਤੇ ਬੁਲੰਦੀਆਂ ਵੱਲ ਲੈ ਕੇ।